ਇਹ ਰੋਟੀ ਦੇ ਬੋਲਾ ਦੇ ਚਿੱਟਾ ਵਿਗਦਾ ਇੱਕ ਸਰਬਜੀਤ ਗੌਰ ਏਲੀਅਸ ਹੈ ਉਹਦੇ ਗਵਾਨ ਚ 3 4 5 ਘਰ ਨੇ ਜਿਹੜੇ ਚਿੱਟਾ ਕੁੱਲ ਕੇ ਵੇਚਦੇ ਨੇ ਮੇਰੇ دوست ਚਿੱਟਾ ਡਿੱਕਟ ਹੋ ਗਏ ਸੀ ਜਿਹਨੇ ਘਟਾਇਆ ਮੈਨੂੰ ਜਾ ਕੇ ਉੱਤੇ ਵੀਡੀਓ ਆ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚ ਦੇ ਦੀਆਂ ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ ਅੱਜ ਕੀ ਗੱਲ ਹੋਈ ਜੀ ਜਿਹੜਾ ਅੱਜ ਇਹ ਉਹਨਾਂ ਨੇ ਭੇਜੇ ਨੇ ਜੀ ਉਹਨਾਂ ਨੇ ਭੇਜੇ ਨੇ ਮੇਰੇ ਦੇ ਪੰਜ ਮੁੰਡਿਆਂ ਨੇ ਹਮਲਾ ਕੀਤਾ ਜੀ ਕਿਹੜੀ ਸੀਗੀ ਉਹ ਇਹਦੇ ਇਟਸ ਗੱਡੀ ਤੇ ਆਏ ਸੀ ਜੀ ਤੁਹਾਡੀ ਕੀ ਗੱਡੀ ਲੈ ਕੋ ਕੋ ਮੇਰੀ ਗੱਡੀ ਕੋਕੇ ਲੈ ਗਏ ਜੀ ਮੇਰੀ ਗੱਡੀ ਸੀ ਬਰੀਜਾ ਕੀ ਨੰਬਰ ਆ ਪੀਬੀ 11 ਸੀ ਐਨ 3200 ਅੱਛਾ ਮੇਰੇ 5-7 ਤੋਲੇ ਸੋਨਾ ਪਾਇਆ ਸੀ 2 ਤੋਲੇ ਦੀ ਚਾਂਦ ਸੀ 2 ਤੋਲੇ ਦਾ ਕੜਾ ਸੀ ਤੋਲੇ-ਤੋਲੇ ਦੀਆਂ ਛਾਪਾਂ ਸੀ ਤੁਸੀਂ ਆ ਵੀਡੀਓ ਚ ਲਓ ਮੇਰੇ ਹੱਥ ਤੇ ਨਾ ਉਹ ਨਿਸ਼ਾਨਾਂਾਂ ਅੰਗੇ 56 ਲੱਖ ਤੋਂ ਉੱਤੇ ਦਾ ਸੌਦਾ ਸੀ ਤੇ ਗੱਡੀ ਖੋ ਕੇ ਲੈ ਗਏ ਉਹ ਜਿਹੜੀ ਗੱਡੀ ਆ ਨਾ ਜੀ ਉਹ ਗੱਡੀ ਮੈਂ ਇੱਕ ਮੁੰਡੇ ਤੋਂ ਲਈ ਸੀ ਕਾਲਜੋਤ ਤੋਂ ਸਾਈਨ ਕਰ ਲਓਗੇ ਤੇ ਉਹਦੇ ਨਾਲ ਨੌਨ ਦਾ ਰੋਲਾ ਚੱਲਦਾ ਸੀਗਾ ਜੀ ਉਹਨੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹਦੇ ਤੋਂ ਗੱਡੀ ਵੀ ਖੋ ਲਿਆ ਮੇਰੀ ਮੇਰੇ ਤੋਂ ਜਾਂਦੇ ਵੇ ਕੁੱਟਦੇ ਵੇ ਮੇਰੀ ਗੱਡੀ ਵੀ ਲੈ ਕੇ ਗਏ ਨੇ ਵੀ ਅਸੀਂ ਆਪਣੇ ਬੰਦੇ ਦੀ ਗੱਡੀ ਲੈ ਕੇ ਚੱਲ ਰਿਹਾ ਇਹ ਜੀ 골ਡਨ ਸਿਟੀ ਨਾ ਜਦ ਆਪਾਂ ਪੂਰ ਲੁੱਤਰਦੇ ਆ ਸੱਜੇ ਹੱਥ 골ਡਨ ਸਿਟੀ ਹੈ ਜੀ ਹਮ ਮੇਰਾ ਘਰ ਹੈ ਜੀ ਉੱਥੇ ਮੇਰਾ ਵੈਸੇ ਤਾਂ ਘਰ ਪੁਰਾਣਾ ਹੈ ਹੱਥੀ ਕੰਨੇ ਇੱਕ ਘਰ ਮੈਂ ਆਪਣੇ ਆਰਾਮ ਵਾਸਤੇ 골ਡਨ ਸਿਟੀ ਆਇਆ ਹੋਇਆ ਮੈਂ ਉੱਥੇ ਚੱਲਿਆ ਸੀਗਾ ਮੈਂ ਗੱਡੀ ਮੇਰੇ ਕੋਲ i20 ਵੀ ਇੱਕ ਮੈਂ ਉਹਦੇ ਚ ਉਤਰਿਆ ਉਤਰ ਕੇ ਮੈਂ ਜਾਣ ਲੱਗਾ ਪਿੱਛੋਂ ਦੀ ਇੱਕ ਗੱਡੀ ਆਈ ਉਹ ਰੈੱਡ ਸਗੱਡੀ ਉਹ ਮੇਰੇ ਵਿੱਚ ਵੱਜੀ ਜ਼ੋਰ ਕੇ ਜਿੰਨੇ ਨੂੰ ਮੈਨੂੰ ਹੋਲ ਜਾਇਆ ਤੇ ਉਹ ਰਾੜਾਂ ਸੱਕੇ ਮੇਰੇ ਕੰਨਾਂ ਆ ਗਏ ਤੇ ਮੈਂ ਥੋੜਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸਿੱਟ ਲਿਆ ਜੀ ਮੈਨੂੰ ਮੇਰੇ ਤਕਰੀਬਨ ਮੈਨੂੰ ਲੱਗਦਾ 20 25 30 ਤੱਕ ਦਾੜਾ ਲੱਗਤੇ ਮਾਰੀਆਂ ਜੀ ਦੋਨੋਂ ਲੱਤਾਂ 'ਤੇ ਡੈਮੇਜ ਹੋ ਗਈਆਂ ਤੇ 10 20 ਇਹਦੇ ਤੇ ਮਾਰੀਆਂ ਬਾਹਾਂ 'ਤੇ ਹਾਂਜੀ ਹੁਣ ਕੀ ਮੰਗ ਕਰਦੇ ਬਸ ਜੀ ਐਸ ਪਰ ਲਾਅ ਜੋ ਸਹੀ ਹੈ ਉਹ ਹੈ ਜੀ ਇੰਨਾ ਦੇ ਜੀ ਇਹ ਨੈਕਸਸ ਹੈ ਬਹੁਤ ਵੱਡਾ ਇਸ ਤਰ੍ਹਾਂ ਦਾ ਚਿੱਟੇ ਦੇ ਆਵਾਜ਼ ਕੋਈ ਆਵਾਜ਼ ਹੀ ਨਹੀਂ ਖਾ ਸਕਦਾ ਮੈਨੂੰ ਚਿੱਟੇ ਦੇ ਖਿਲਾਫ ਆਵਾਜ਼ ਦੇ ਫਾਮ ਦੀ ਸਜ਼ਾ ਦਿੱਤੀ ਗਈ ਹੈ ਜੀ ਸੱਤਾਂ ਬਹੁਤ ਲੱਗਿਆ ਨੇ ਜੀ ਲੱਤਾਂ ਤੇ ਵੀ ਸੱਤਾਂ ਨੇ ਬਾਹਰ ਤੇ ਵੀ ਸੱਤਾਂ ਨੇ ਤੇ ਇਹਦੇ ਘਰ ਦੇ ਨੇੜੇ ਉਹ ਤੇ ਗੱਡੀ ਖੋਦ ਲੈ ਕੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਹੋਇਆ ਅੱਵੇ ਜਗਾ ਲੱਗਦਾ ਕੁਝ ਨਹੀਂ ਪਤਾ ਲੱਗਿਆ ਪਰ ਉਹ ਕੁਝ ਬੰਦਿਆਂ ਦੇ ਨਾਂ ਦੱਸ ਰਿਹਾ ਹੈ ਸੱਤਾਂ ਰਿਹਾ ਵੀ ਉਹ ਬੰਦੇ ਹੋ ਸਕਦੇ ਨੇ ਪੰਜ ਬੰਦੇ ਬਾਰੇ ਦੱਸ ਰਹੇ ਪੰਜ ਬੰਦੇ ਸੀ ਸਰੀਆ ਨੂੰ ਘੁੰਟਾ ਘਰਤੀ ਰਹੀ ਆ ਅਟੈਕ ਕਰਦੇ ਨੇ ਤੇ ਜਾਨੋਂ ਮਾਰਦੇ ਧਮਕੀਆ ਕਿੰਦੇ ਨੇ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਾਂ ਬਹੁਤ ਬੁਰਾ ਟਾਇਕਾਂ ਉਹਦੇ ਹਾਲਤ ਦੇਖੋ ਕਿ ਆ ਬਹੁਤ ਬੁਰੀ ਤਰ੍ਹਾਂ ਮਤਲਬ ਕਾਦੀ ਨਾਲ ਟੈਕ ਕੀਤਾ ਪਤਾ ਲੱਗਿਆ ਪਿੱਛੇ ਇਹਦਾ ਰਾਣਾ ਸੀ ਗਿਆ ਰਾਣਾ ਮਾਰੀਆਂ ਨੇ ਇਹਦਾ ਤਲਾੜਾ ਮਸਰੇ ਆਲੇ ਅਰੇ ਇੰਨਾ ਹੋਸ਼ ਆਵਾਜ਼ ਚ ਹੈ ਨਹੀਂ ਉਹ ਹਾਂ ਮਤਲਬ ਪੂਰੀ ਗੱਲ ਕਰ ਨਹੀਂ ਸਕਦਾ ਹੈਗਾ ਇਹ ਲੱਗਾ ਰੋਹੀ ਲੱਗਾ ਕਿ ਐਕਚੁਅਲ ਨਾ ਇੱਕ ਲੱਫ ਫ੍ਰੈਕਚਰ ਲੱਗਦੀ ਆ ਤੇ ਇੱਕ ਬਾਹ ਫ੍ਰੈਕਚਰ ਲੱਗਾ ਨੇ ਦੱਸਿਆ ਬੰਦੇ ਨੂੰ ਜਾਣਦਾ ਹੈਗਾ ਜੀ ਮੈਨੂੰ ਪਤਾ ਨਹੀਂ ਕਿ ਚੀਤ ਸਾਹਿਬ ਦਾ ਨਾਮ ਜਿਸਪਾਲ ਸਿੰਘ ਇਹ ਨਾ ਬਾਹ ਤੋਂ ਵਿੱਚ ਹਾਂ ਨਾ ਬਾਹਦਾਲ ਤੋਂ ਵਿੱਚ ਵਕਾਲਤ ਕਰਦੇ ਦੀ ਵਾਈਫ ਆ ਸੰਦੀਪ ਕੌਰ ਉਹ ਵੀ ਵਕਾਲਤ ਕਰਦੀ ਆ ਠੀਕ ਉਹ ਹਾਲੇ ਤਾਂ ਬੰਦਾ ਦਾਖਲ ਹੋਇਆ ਤੇ ਉਹ ਉਹਦਾ ਬਿਆਨ ਲਿਖ ਕੇ ਜੋ ਅੱਗੇ ਦੀ ਕਾਰਵਾਈ ਹੋਊਗੀ ਉਹ ਕਰਦੇ ਆ ਹਲੇ ਸਰਸਰੀ ਉਸ ਤੋਂ ਪੁੱਛ ਕੇ ਚੱਕਤੀ ਹੈ ਜਿਹੜਾ ਦਰਦ ਚ ਹੋਣ ਕਰਕੇ ਸਹੀ ਤਰ੍ਹਾਂ ਦੱਸ ਨਹੀਂ ਸਕਿਆ ਬਾਕੀ ਤਸ ਉਹ ਬਿਆਨ ਲਿਖ ਕੇ ਉਹਦੀ ਤਫ਼ਤੀਸ਼ ਕੀਤੀ ਜਾਊਗੀ ਕਿ ਮੇ ਕਾਰ ਵੀ ਕੋ ਕੇ ਲੈ ਗਏ ਤੇ ਹੋਰ ਸਮਾਨ ਕੋ ਕੇ ਲੈ ਗਏ ਹਾਂਜੀ ਜੋ ਹਲੇ ਬਿਆਨ ਦੇ ਵਿੱਚ ਲਿਖਾਊਗਾ ਉਹਦੇ ਮੁਤਾਬਿਕ ਉਹਦੀ ਕਾਰਵਾਈ ਕਰ ਦਾਂਗੇ ਹਲੇ ਉਹਦਾ ਜ਼ੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਉਹਦਾ ਬਿਆਨ ਲਿਖ ਕੇ ਕਰਦੇ ਹਾਂ ਕੰਮ ਕੀ ਕਰਦੇ ਜੀ ਤੇ ਪੇਸ਼ੇ ਤੋਂ ਐਡਵੋਕੇਟ ਹੈ ਜੀ ਤੇ 골ਡਨ ਸਿਟੀ ਵਿੱਚ ਇਹਦੀ ਰਹਾਇਸ਼ ਹੈ ਬਾਕੀ ਇੱਕ ਵਾਰ ਇਹਦੀ ਪੁੱਛਗਿੱਛ ਕਰਕੇ ਬਾਕੀ ਘਰੇ ਘਰੇ ਕੀਤਾ ਜੀ ਵਾਰਦਾਤ ਜੀ ਘਰ ਦੇ ਬਾਹਰ ਘਰ ਦੇ ਬਾਹਰ ਹਾਂਜੀ ਫਰੀਜ ਤਾਂ ਵੀ ਕਿ ਮੇਰੇ ਕਿੱਲੇ ਬੰਦੇ ਸੀ ਬਾਕੀ ਉਹ ਡਿਟੇਲਸ ਲਿਖਾਊਗਾ ਜਿਵੇਂ ਬਿਆਨ ਉਹ ਮੇਰੀ ਕਾਰਵਾਈ ਕਰ ਮਿਊਚਲ ਜਾਣਕਾਰੀ ਚ ਕੀ ਸਾਹਮਣੇ ਆਇਆ ਜੀ ਕਿ ਕੁਝ ਲੜਾਈ ਝਗੜੇ ਦਾ ਕਾਰਨ ਕੁਝ ਇਹਦੇ ਜਾਣਕਾਰ ਹੈਗੇ ਨੇ ਬੰਦੇ ਜਿਨ੍ਹਾਂ ਤੇ ਸ਼ੱਕ ਜ਼ਾਹਰ ਕਰ ਰਹੇ ਹਨ ਬਾਕੀ ਜਿਵੇਂ ਇਹ ਬਿਆਨ ਲਿਖਾਊਗਾ ਉਹ ਮੇਰੀ ਕਾਰਵਾਈ ਟੋਟਲ ਕਿੰਨੇ ਜਣੇ ਆਏ ਸੀਗੇ ਜਿਹੜੇ ਪੰਜ ਬੰਦੇ ਦੱਸ ਰਹੇ ਸੱਟਾਂ ਕਿੱਥੇ ਮਾਰੀਆਂ ਨੇ yeah parents sir.